ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਦੋਸਤੋ ਦੋਸਤੋ ਅੱਜ ਆਪਾਂ Out Of Place Artifacts ਜਾਂ Alien Objects ਦੀ ਕੈਟਾਗਰੀ ਦੇ ਵਿੱਚ ਸਾਬੂ ਡਿਸਕ ਦੀ ਗੱਲ ਕਰਾਂਗੇ ਤੇ Piri Reis Map ਦੀ ਗੱਲ ਕਰਾਂਗੇ। ਦੋਸਤੋ, ਸਾਬੂ ਡਿਸਕ ਜਿਹੜੀ ਆ ਉਹ ਮਿਸਰ ਦੇ ਵਿੱਚ ਮੁਸਤਬਾ ਮਕਬਰੇ ਦੇ ਸੱਤ ਕਮਰਿਆਂ ਵਿੱਚੋਂ ਇੱਕ ਅੰਦਰੋਂ ਮਿਲੀ ਸੀ। ਇਸ ਰੂਮ ਨੂੰ ਰੂਮ ਈ ਨਾਮਕ ਕਮਰਾ ਆਖਿਆ ਜਾਂਦਾ। ਇਹ ਦਫਨਾਉਣ ਵਾਲਾ ਕਮਰਾ ਹੈ ਜਿੱਥੇ ਸ਼ਾਹੀ ਬੰਦਿਆਂ ਨੂੰ ਦਫਨਾਇਆ ਜਾਂਦਾ। ਇੱਥੇ ਸਾਬੂ ਦੀਆਂ ਅਸਥੀਆਂ ਤੇ ਨਿਸ਼ਾਨੀਆਂ ਮੌਜੂਦ ਨੇ, ਜਿਹੜਾ ਕਿ ਸ਼ਾਹੀ ਵੰਸ਼ ਦਾ ਇੱਕ ਖਾਸ ਬੰਦਾ ਸੀਗਾ। ਇਹ ਲੱਕੜ ਦੇ ਤਾਬੂਤ ਦੇ ਅੰਦਰ ਪਈਆਂ ਨੇ ਜਿਹੜੀਆਂ ਉਹਦੀਆਂ ਅਸਥੀਆਂ ਤੇ ਨਿਸ਼ਾਨੀਆਂ ਨੇ। ਪਰ ਸਾਬੂ ਦੀ ਡਿਸਕ ਦਾ ਪ੍ਰਯੋਗ ਕਿਸ ਮਕਸਦ ਲਈ ਹੁੰਦਾ, ਇਹਦੇ ਬਾਰੇ ਕੋਈ ਸਰੋਤ, ਕੋਈ ਸੁਰਾਗ ਨਹੀਂ ਮਿਲਦਾ। ਤੇ ਉਹਦੀਆਂ ਅਸਥੀਆਂ ਤੇ ਉਹਦੀਆਂ ਨਿਸ਼ਾਨੀਆਂ ਦੇ ਵਿੱਚ ਇੱਕ ਡਿਸਕ ਮਿਲੀ ਹੈ ਜਿਹਨੂੰ Schist Disk ਵੀ ਕਿਹਾ ਜਾਂਦਾ, S C H I S T, Schist Disc ਵੀ ਕਿਹਾ ਜਾਂਦਾ ਜਾਂ ਸਾਬੂ ਡਿਸਕ ਕਹਿ ਦਿੱਤਾ ਜਾਂਦਾ। Schist ਇੱਕ ਵਿਸ਼ੇਸ਼ ਕਿਸਮ ਦਾ ਚਟਾਨੀ ਪਦਾਰਥ ਹੁੰਦਾ ਜਿਹੜਾ ਕਿ ਮਜ਼ਬੂਤ ਹੋਣ ਦੇ ਨਾਲ, ਬਹੁਤ ਜ਼ਿਆਦਾ ਮਜ਼ਬੂਤ ਹੋਣ ਦੇ ਨਾਲ ਨਾਲ ਵਜਨ ਦੇ ਵਿੱਚ ਹਲਕਾ ਹੁੰਦਾ ਦੋਸਤੋ। ਸੋ ਦੋਸਤੋ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ Adrishyam ਪੇਜ ਦੇ ਉੱਪਰ। ਤੋਂ ਵੱਧ ਤੋਂ ਵੱਧ ਵੀਰ ਸਾਡੇ ਪੇਜ Adrishyam ਦੇ ਨਾਲ ਜੁੜੋ ਤੇ ਵੱਧ ਤੋਂ ਵੱਧ ਵੀਰ ਸਾਡੇ YouTube channel Adrishyam ਪੰਜਾਬੀ ਨੂੰ ਫੋਲੋ ਕਰੋ। ਦੋਸਤੋ, ਇਹ ਜਿਹੜੀ ਡਿਸਕ ਹੈ Schist ਨਾਮੀ ਇੱਕ ਅਜਿਹੇ ਜਿਹੇ ਮਟੀਰੀਅਲ ਤੋਂ ਬਣੀ ਵੀ ਹੈ ਜਿਹੜਾ ਖਾਸ ਕਿਸਮ ਦਾ ਪਥਰੀਲਾ ਮਟੀਰੀਅਲ ਹੁੰਦਾ ਤੇ ਬਹੁਤ ਹੀ ਮਜ਼ਬੂਤ ਹੁੰਦਾ, ਪਰ ਵਜਨ 'ਚ ਬਹੁਤ ਜ਼ਿਆਦਾ ਹਲਕਾ ਹੁੰਦਾ। ਸਾਬੂ ਡਿਸਕ ਦਾ ਜਿਹੜਾ ਘੇਰਾ ਏ ਉਹ ਇਕਾਹਠ ਸੈਂਟੀਮੀਟਰ ਜਾਂ ਚੌਵੀ ਇੰਚ ਹੈ ਤੇ ਆਕਾਰ ਇਹਦਾ ਬਹੁਤ ਅਜੀਬੋ-ਗਰੀਬ ਤੇ ਅਨੋਖਾ ਏ। ਇਹ ਤਿੰਨ ਖੂੰਜੀ ਪੱਤਰੀਆਂ ਵਾਲਾ ਪ੍ਰੋਪੈਲਰ ਵੀਲ ਹੈ। ਇਹ ਪ੍ਰੋਪੈਲਰ ਵੀਲ ਹੈ ਜਿਹਦੇ ਤਿੰਨ ਪੱਤਰੀਆਂ ਜਿਹੀਆਂ ਐਵੇਂ ਮੁੜਵੀਆਂ ਜਿਹੀਆਂ ਹੋਈਆਂ ਵੀਆਂ ਨੇ, Aerodynamic ਸ਼ੇਪ ਦੀਆਂ ਨੇ ਇਹ, ਯਾਨੀ ਜਿਵੇਂ ਕੋਈ ਚੀਜ਼ ਉੜਨ ਲਈ ਬਣਾਈ ਹੁੰਦੀ ਹੈ, ਕੋਈ ਪੱਖੀ ਜਾਂ ਕੋਈ ਵਾਟਰ ਪੰਪ 'ਚ ਕੋਈ ਪਾਣੀ ਨੂੰ ਵਗਾ ਕੇ ਮਾਰਨ ਵਾਲੀ ਜਾਂ ਉੱਪਰ ਚੜ੍ਹਾਉਣ ਵਾਲੀ, ਇਸ ਤਰ੍ਹਾਂ ਜਿਹਦੀ ਮਤਲਬ ਇਹਦੀਆਂ ਜਿਹੜੀਆਂ ਉਹ ਤਿੰਨ ਪੱਤੀਆਂ, ਤਿੰਨ ਕੁੰਜੀ ਪੱਤਰੀਆਂ ਕੇਂਦਰ ਵੱਲ ਨੂੰ ਮੁੜੀਆਂ ਹੋਈਆਂ, ਉਹ ਸੈਂਟਰ ਵੱਲ ਨੂੰ ਐਵੇਂ ਮੁੜੀਆਂ ਹੋਈਆਂ ਨੇ ਤਿੰਨ ਪੱਤਰੀਆਂ ਇੱਦਾਂ। ਤੇ ਇਸ ਕਰਕੇ ਇਹ ਜਿਹੜਾ ਹੈ ਇਹਦੇ ਤੇ ਬਹੁਤ ਜ਼ਿਆਦਾ ਰਿਸਰਚ ਹੋਈ ਹੈ। ਪਰ ਕਿਉਂਕਿ ਜਿਹੜਾ ਇਹਨੂੰ ਲੱਭਣ ਵਾਲਾ ਬੰਦਾ ਸੀਗਾ ਉਹ ਸੀਗਾ British Egyptologist Walter Bryan Emery, ਉਹਨੂੰ ਉੱਨੀ ਸੌ ਛੱਤੀ ਦੇ ਵਿੱਚ ਇਹ ਜਿਹੜੀ ਆ ਸਾਬੂ ਵਾਲੇ ਰੂਮ ਈ ਦੇ ਵਿੱਚੋਂ ਲੱਭੀ ਸੀਗੀ ਇਹ।
ਤੇ ਉਹਦੀਆਂ ਨਿਸ਼ਾਨੀਆਂ ਦੇ ਨਾਲ ਹੀ ਪਈ ਸੀ। ਇਹਦੇ ਬਾਰੇ ਪ੍ਰਾਇਮਰੀ ਸੋਰਸ ਜਿਹੜਾ ਉਹ ਐਮਰੀ ਦੀਆਂ ਆਪਣੀਆਂ ਖੁਦਾਈ ਸੰਬੰਧੀ ਰਿਪੋਰਟਾਂ ਹੀ ਨੇ, ਪਰ ਉਹ ਵੀ ਇਹਦੇ ਇਸਤੇਮਾਲ ਬਾਰੇ ਅੰਦਾਜ਼ਾ ਹੀ ਲਾਉਂਦਾ ਜਾਪਦਾ, ਪਰ ਉਹ ਦੱਸ ਨਹੀਂ ਸਕਿਆ ਵੀ ਇਹਦਾ ਐਗਜ਼ੈਕਟ ਇਸਤੇਮਾਲ ਕਿਸ ਚੀਜ਼ 'ਚ ਹੁੰਦਾ ਹੋਊ, ਕਿਉਂਕਿ ਇਹਦੇ ਨਾਲ ਸੰਬੰਧਿਤ ਜਾਂ ਇਹਦੇ ਨਾਲ ਮਿਲਦੀਆਂ ਜੁਲਦੀਆਂ ਚੀਜ਼ਾਂ ਜਿਨ੍ਹਾਂ ਤੇ ਕੋਈ ਤੁਲਨਾਤਮਕ ਅਧਿਐਨ ਕਰਕੇ ਦੇਖਿਆ ਜਾ ਸਕੇ ਵੀ ਉਹ ਚੀਜ਼ਾਂ ਇਸ ਮਕਸਦ ਲਈ ਵਰਤੀਆਂ ਜਾਂਦੀਆਂ ਸੀ ਤੇ ਇਹ ਇਸ ਮਕਸਦ ਲਈ ਵਰਤੀ ਜਾਂਦੀ ਹੋਊਗੀ ਡਿਸਕ, ਤਾਂ ਉਹ ਅੰਦਾਜ਼ਾ ਲਾਉਣਾ ਔਖਾ, ਕਿਉਂਕਿ ਇਹੋ ਜਿਹੀ ਕੋਈ ਵੀ ਚੀਜ਼ ਜਿਹੜੀ ਹੈ ਉਹਦੇ ਕੰਪੈਰੀਜ਼ਨ ਵਾਲੀ ਨਹੀਂ ਮਿਲੀ ਇਜਿਪਟ ਦੇ ਵਿੱਚੋਂ। ਸਾਬੂ ਡਿਸਕ ਜਿਹੜੀ ਆ ਆਪਣੇ ਆਪ ਦੇ ਵਿੱਚ ਇੰਨੀ ਅਜੀਬ ਚੀਜ਼ ਹੈ ਤੇ ਇੰਨੀ ਅਨੋਖੀ ਸ਼ੇਪ ਦੀ ਤੇ ਇੰਨੇ ਅਨੋਖੇ ਮਟੀਰੀਅਲ ਦੀ ਬਣੀ ਹੋਈ ਹੈ ਕਿ ਉਹਦੇ ਬਾਰੇ ਅੰਦਾਜ਼ਾ ਲਾਉਣਾ ਵੀ ਇੰਜੀਨੀਅਰਾਂ ਤੇ ਵਿਗਿਆਨਕਾਂ ਦੇ ਵੱਸ ਦਾ ਨਹੀਂ ਹੈਗਾ, ਤੇ ਅਜੇ ਤੱਕ ਕਿਸੇ ਧਾਰਨਾ ਦੇ ਉੱਪਰ ਸਾਰਿਆਂ ਦੀ ਸਹਿਮਤੀ ਜਿਹੜੀ ਹੈ ਇਹਦੇ ਬਾਰੇ ਬਣ ਨਹੀਂ ਸਕੀ। ਏਅਰਬਸ ਰਿਸਰਚ ਸੈਂਟਰ ਤੇ ਦੇ ਵਿਖੇ ਉੱਥੇ ਇਸ ਡਿਸਕ ਦੀ ਹੂਬਹੂ ਨਕਲ ਤਿਆਰ ਕੀਤੀ ਗਈ ਥ੍ਰੀ ਡੀ ਪ੍ਰਿੰਟਰ ਦੀ ਮਦਦ ਦੇ ਨਾਲ। ਫਿਰ ਇਹਦੇ ਉੱਤੇ ਜਿਹੜੀ ਹੈ ਸੰਭਾਵਿਤ ਵਰਤੋਂ ਕੀ ਹੋ ਸਕਦੀ ਹੈ ਸਾਬੂ ਡਿਸਕ ਦੀ, ਇਹ ਜਾਂਚ ਕੀਤੀ ਗਈ। ਤੇ ਜਦੋਂ ਇਹਦੇ ਐਰੋਡਾਇਨਾਮਿਕ ਗੁਣ ਸਾਹਮਣੇ ਆਏ ਕਿ ਵੀ ਇਹ ਉੜਨ ਦੇ ਲਾਇਕ ਚੀਜ਼ ਹੈਗੀ ਹੈ, ਤਾਂ ਫਿਰ ਇਹਨੂੰ ਇੱਕ ਫਲਾਈਂਗ ਡਿਸਕ ਦੇ ਵਜੋਂ ਘੋਖਿਆ ਗਿਆ। ਪਤਾ ਲੱਗਿਆ ਵੀ ਜਿਹੜਾ ਸ਼ਿਸ਼ਟ ਹੁੰਦਾ ਉਹ ਬਹੁਤ ਹਲਕਾ ਹੋਣ ਕਰਕੇ ਇਹਦੇ ਇਸਤੇਮਾਲ ਦੇ ਵਿੱਚ ਵਰਤਿਆ ਗਿਆ। ਯਾਨੀ ਜਾਂਚ ਦੌਰਾਨ ਥ੍ਰੀ ਡੀ ਮਾਡਲ ਤੋਂ ਉਹ ਪਤਾ ਲੱਗਿਆ ਵੀ ਉਹ ਜਿਹੜਾ ਥ੍ਰੀ ਡੀ ਮਾਡਲ ਬਣਾਇਆ ਸੀ ਉਹਨਾਂ ਨੇ ਜਾਂਚ ਵਾਸਤੇ, ਉਹ ਉੜਨ 'ਚ ਕਾਮਯਾਬ ਰਿਹਾ। ਤੇ ਉਹਨਾਂ ਨੇ ਕੀ ਕੀਤਾ, ਉਹਦੀ ਐਰੋਡਾਇਨਾਮਿਕ ਜਿਹੜੀ ਸ਼ੇਪ ਬਣਾਈ ਸੀਗੀ ਉਹ ਬਹੁਤ ਸਾਰੇ ਮਤਲਬ ਦੇਸੀ ਜੇ ਟੂਲਾਂ ਨਾਲ, ਦੇਸੀ ਜਿਹੀਆਂ ਚੀਜ਼ਾਂ ਨਾਲ ਬਣਾ ਕੇ ਦੇਖੀ ਸੀ, ਜੋ ਉਹ ਸੋਚਦੇ ਸੀ ਵੀ ਜਿੰਨੀ ਕੁ ਪੁਰਾਣੀ ਇਹ ਚੀਜ਼ ਹੋ ਸਕਦੀ ਹੈ ਉਹਨਾਂ ਜ਼ਮਾਨਿਆਂ ਦੇ ਵਿੱਚ ਉਪਲਬਧ ਜਿਹੜੇ ਔਜ਼ਾਰ ਸੀਗੇ ਉਹਨਾਂ ਨਾਲ ਬਣਾ ਕੇ ਕੋਸ਼ਿਸ਼ ਕੀਤੀ ਸੀ, ਤਾਂ ਵੀ ਇਹ ਡਿਸਕ ਜਿਹੜੀ ਹੈ ਉੜਨ ਦੇ ਵਿੱਚ ਕਾਮਯਾਬ ਰਹੀ। ਯਾਨੀ ਇਹਦੀ ਸ਼ੇਪ ਜਿਹੜੀ ਹੈ ਐਰੋਡਾਇਨਾਮਿਕ ਸ਼ੇਪ ਹੈ ਬਿਲਕੁਲ, ਵੀ ਜਿਹਨੂੰ ਭਗਾ ਕੇ ਮਾਰਿਆ ਜਾਵੇ ਡਿਸਕ ਵਾਂਗੂ ਤਾਂ ਇਹ ਹਵਾ 'ਚ ਐਂ ਬਿਲਕੁਲ ਸਥਿਰਤਾ ਦੇ ਨਾਲ ਉੱਡਦੀ ਹੈ। ਇਹਦੇ ਸੈਂਟਰ ਦੇ ਵਿੱਚ ਇੱਕ ਗਲੀ ਵੀ ਹੈਗੀ ਹੈ, ਇੱਕ ਮਤਲਬ ਛੇਕ ਵੀ ਹੈ, ਜਿਹੜਾ ਕਿ ਦੱਸਦਾ ਇਹਨੂੰ ਸਥਿਰਤਾ ਨਾਲ ਉੱਡਣ ਦੇ ਵਿੱਚ ਉਹ ਹੈਲਪ ਕਰਦਾ ਹੋਊਗਾ। ਉਹ ਜਿਹੜਾ ਵਿਚਾਲੇ ਅਗਰ ਇਹ ਕਿਸੇ ਚੀਜ਼ ਦੇ ਉੱਪਰ ਧੁਰੇ ਵਾਂਗੂ ਘੁੰਮਦੀ ਹੋਊਗੀ ਤਾਂ ਵੀ, ਤੇ ਇਹ ਪੂਰੀ ਸਥਿਰਤਾ ਨਾਲ ਯਾਨੀ ਉੜਨ 'ਚ ਇਹ ਕਾਮਯਾਬ ਰਿਹਾ। ਇਹਦੇ ਤਿੰਨੇ ਮੁੜੇ ਹੋਏ ਪੱਤਰੇ ਇਹਨੂੰ ਉੜਨ ਦੀ ਪੂਰੀ ਸਮਰੱਥਾ ਪ੍ਰਦਾਨ ਕਰ ਰਹੇ ਸੀ, ਯਾਨੀ ਇਸ 'ਚ ਆਧੁਨਿਕ ਹੈਲੀਕਾਪਟਰ ਦੇ ਤਿੰਨ ਬਲੇਡਾਂ ਵਾਂਗੂ ਕਿਸੇ ਵੀ ਚੀਜ਼ ਨੂੰ ਉੱਡਦੇ ਹੋਏ ਉੱਪਰ ਚੱਕਣ ਦੀ ਵੀ ਸਮਰੱਥਾ ਮੌਜੂਦ ਸੀਗੀ, ਉਹ ਕਾਬਲੀਅਤ ਵੀ ਇਹਦੇ 'ਚ ਮੌਜੂਦ ਸੀਗੀ। ਕੇਂਦਰ 'ਚ ਬਣਿਆ ਛੇਕ ਉਹ ਸਥਿਰਤਾ ਨਾਲ ਇਹਨੂੰ ਘੁਮਾਉਣ ਦੇ ਵਿੱਚ ਸਹਾਇਤਾ ਕਰਦਾ ਏ। ਹਾਲਾਂਕਿ ਪੁਰਾਤਨ ਮਿਸਰ ਵਾਸੀ ਆਪਣੀਆਂ ਸ਼ਾਨਦਾਰ ਇੰਜੀਨੀਅਰਿੰਗ ਦੀਆਂ ਕਲਾਵਾਂ ਤੇ ਨਿਰਮਾਣ ਕਲਾਵਾਂ ਦੇ ਲਈ ਜਾਣੇ ਜਾਂਦੇ ਨੇ, ਪਰ ਆਲੋਚਕਾਂ ਦਾ ਕਹਿਣਾ ਏ ਕਿ ਵੀ ਜਿਹੜੇ ਮਿਸਰ ਵਾਸੀ ਸੀਗੇ ਉਹ ਆਪਣੀ ਸ਼ਾਨਦਾਰ ਇੰਜੀਨੀਅਰਿੰਗ ਤੇ ਨਿਰਮਾਣ ਕਲਾ ਦੇ ਲਈ ਵੀ ਤਾਂਬੇ ਦੀਆਂ ਛੈਣੀਆਂ ਤੇ ਪੱਥਰ ਦੇ ਹਥੌੜੇ ਵਰਤਦੇ ਸੀਗੇ। ਤਾਂ ਇਹ ਕਿਵੇਂ ਪੋਸੀਬਲ ਹੈ ਵੀ ਸ਼ਿਸ਼ਟ ਦੀ, ਯਾਨੀ ਇੱਕ ਪੱਥਰੀਲੇ ਮਟੀਰੀਅਲ ਦੀ ਜਿਹੜੀ ਇਸ ਤਰ੍ਹਾਂ ਦੀ ਡਿਸਕ ਜਿਹਦੇ ਪੱਤਰੇ ਤਿੰਨ ਅੰਦਰ ਨੂੰ ਐ ਮੁੜੇ ਵੇ ਹੋਣ, ਤਿੰਨ ਖੁੰਝੇ ਜਿਹਦੇ, ਉਹ ਇਸ ਤਰ੍ਹਾਂ ਦੀ ਚੀਜ਼ ਨੂੰ ਪੱਥਰ ਤੋਂ ਕਿਵੇਂ ਬਣਾ ਸਕਦੇ ਨੇ, ਉਹ ਵੀ ਤਾਂਬੇ ਦੀ ਛੈਣੀ ਨਾਲ ਤੇ ਪੱਥਰ ਦੇ ਹਥੌੜਿਆਂ ਨਾਲ? ਆਧੁਨਿਕ ਜਿਹੜੇ ਔਜ਼ਾਰ ਨੇ ਉਹਨਾਂ ਨਾਲ ਤਾਂ ਮੰਨਿਆ ਜਾ ਸਕਦਾ ਵੀ ਇਹੀ ਜਿਹੀ ਚੀਜ਼ ਬਣਾਈ ਜਾ ਸਕਦੀ ਹੈ ਕਿ ਜਿਵੇਂ ਉਹਨਾਂ ਨੇ ਸੈਂਟਰ ਵਾਲੇ ਏਅਰਬਸ ਰਿਸਰਚ ਸੈਂਟਰ ਵਾਲਿਆਂ ਨੇ ਇਹਨੂੰ ਉਹਦੇ ਨਾਲ ਬਣਾਇਆ, ਥ੍ਰੀ ਡੀ ਪ੍ਰਿੰਟਰ ਦੇ ਨਾਲ ਬਣਾਇਆ, ਪਰ ਉਹ ਕਹਿੰਦੇ ਵੀ ਮਿਸਰ ਵਾਸੀ ਨਹੀਂ ਇਹਨੂੰ ਬਣਾ ਸਕਦੇ ਕਿਉਂਕਿ ਉਹਨਾਂ ਦੇ ਕੋਲ ਇਹੋ ਜਿਹਾ ਕੋਈ ਵੀ ਔਜ਼ਾਰ ਮੌਜੂਦ ਨਹੀਂ ਸੀ ਜਿਹੜਾ ਇਸ ਡਿਸਕ ਨੂੰ ਤਿਆਰ ਕਰ ਸਕਦਾ ਸੀਗਾ, ਕਿਉਂਕਿ ਉਹ ਤਾਂਬੇ ਦੀਆਂ ਛੈਣੀਆਂ ਤੇ ਪੱਥਰ ਦੇ ਹਥੌੜਿਆਂ ਨੂੰ ਇਸਤੇਮਾਲ ਕਰਦੇ ਸੀਗੇ। ਤੇ ਇਸ ਲਈ ਕੁਝ ਵਿਦਵਾਨ ਇਹਨੂੰ ਬੁੱਗਾ ਸਫੀਅਰ ਵਾਂਗੂ ਅਸਮਾਨ ਤੋਂ ਆਈ ਹੋਈ ਏਲੀਅਨ ਆਰਟੀਫੈਕਟ ਜਾਂ ਕੋਈ ਬਾਹਰੀ ਵਸਤੂ ਮੰਨਦੇ ਨੇ ਜਿਹੜੀ ਇਸ ਦੁਨੀਆ ਦੀ ਨਹੀਂ ਹੈ। ਬਹੁਤ ਸਾਰੇ ਵਿਦਵਾਨ ਇਹਨੂੰ ਜਿਵੇਂ ਧਾਰਮਿਕ ਰਸਮਾਂ ਨਿਭਾਉਣ ਦੇ ਲਈ ਵਰਤੇ ਜਾਂਦੇ ਸਮਾਨ ਦੇ ਵਿੱਚੋਂ ਜਾਂ ਧਾਰਮਿਕ ਅਨੁਸ਼ਠਾਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਜਿਵੇਂ ਆਪਣੇ ਟਾਈਮ ਦੇ ਵਿੱਚ ਟੱਲੀਆਂ ਜਾਂ ਘੜਿਆਲ ਜਾਂ ਕੋਈ ਵਜਾਉਣ ਵਾਲੀਆਂ ਚੀਜ਼ਾਂ, ਉਸ ਤਰ੍ਹਾਂ ਦੀ ਚੀਜ਼ ਮੰਨਦੇ ਨੇ। ਪਰ ਕੁਝ ਲੋਕ ਜਿਹੜੇ ਨੇ ਇਹਨੂੰ ਖਗੋਲ ਬਾਰੇ ਮਿਸਰ ਵਾਸੀਆਂ ਦੀ ਸੂਝ-ਬੂਝ ਦਾ ਇੱਕ ਪ੍ਰਤੀਕ ਮੰਨਦੇ ਨੇ। ਪਰ ਆਧੁਨਿਕ ਇੰਜੀਨੀਅਰ ਇਹਨੂੰ ਕਿਸੇ ਵਾਟਰ ਪੰਪ ਦਾ ਕੋਈ ਪੁਰਜਾ ਮੰਨਦੇ ਨੇ ਵੀ ਇਹ ਉਹਨਾਂ ਦੇ ਟਾਈਮ 'ਚ ਕੋਈ ਵਾਟਰ ਪੰਪ ਹੋਊਗਾ, ਹੁੰਦਾ ਹੋਊਗਾ, ਵੀ ਨੀਲ ਦਰਿਆ ਦਾ ਪਾਣੀ ਜਿਹੜਾ ਪਿਰਾਮਿਡਾਂ ਤੱਕ ਖਿੱਚਣ ਦੇ ਲਈ ਜਾਂ ਕਿਸੇ ਹੋਰ ਜਗ੍ਹਾ 'ਤੇ ਲੈ ਉਚਾਈ 'ਚ ਚਾੜ੍ਹਨ ਦੇ ਲਈ ਇਹਨੂੰ ਪ੍ਰੋਪੈਲਰ ਵੀਲ ਦੇ ਤੌਰ 'ਤੇ ਇਸਤੇਮਾਲ ਕੀਤਾ ਜਾਂਦਾ ਹੋਊਗਾ, ਵੀ ਇਹ ਘੁਮਾ ਕੇ ਪਾਣੀ ਨੂੰ ਧੱਕਦਾ ਹੋਊਗਾ ਤਾਂ ਉੱਪਰ ਜਿਵੇਂ ਆਪਣਾ ਟੁੱਲੂ ਪੰਪ ਹੁੰਦਾ ਉਹਦੇ ਵਿੱਚ ਵੀ ਪ੍ਰੋਪੈਲਰ ਵੀਲ ਹੁੰਦਾ, ਵੀ ਉਹ ਇਸ ਤਰ੍ਹਾਂ ਟੁੱਲੂ ਪੰਪ ਵਰਗਾ ਕੋਈ ਕੰਮ ਕਰਦਾ ਹੋਊਗਾ। ਪਰ ਕੋਈ ਵੀ ਆਪਣੀ ਥਿਊਰੀ ਜਾਂ ਧਾਰਨਾ ਨੂੰ ਪੱਕੇ ਤੌਰ ਤੇ ਸਾਬਤ ਨਹੀਂ ਕਰ ਸਕਿਆ, ਨਾ ਕੋਈ ਇੰਜੀਨੀਅਰ ਨਾ ਕੋਈ ਸਾਇੰਟਿਸਟ। ਇਸੇ ਲਈ ਜ਼ਿਆਦਾ ਲੋਕ ਇਸ ਰਹੱਸਮਈ ਪੁਰਜੇ ਨੂੰ ਏਲੀਅਨ ਓਰੀਜਨ ਨਾਲ ਹੀ ਜੋੜਦੇ ਨੇ ਤੇ ਕਹਿੰਦੇ ਨੇ ਕਿ ਇਹ ਉੜਨ ਤਸ਼ਤਰੀ ਦਾ ਪੁਰਜਾ ਹੈ ਜਿਹੜਾ ਕਿ ਗਿਰ ਗਿਆ, ਜਾਂ ਐਂ ਕਹਿ ਲਓ ਵੀ ਪਹਿਲਾਂ ਸਾਬੂ ਦੇ ਟਾਈਮ ਦੇ ਵਿੱਚ ਕਿਤੇ ਗਿਰਿਆ ਹੋਇਆ ਮਿਲਿਆ ਕਿਸੇ ਨੂੰ, ਆਦਰ ਮਾਨ ਦੇ ਲਈ ਉਹਨਾਂ ਨੇ ਉਹਨੂੰ ਸਾਬੂ ਦੇ ਮਕਬਰੇ ਦੇ ਵਿੱਚ ਸਾਬੂ ਦੀ ਬਾਡੀ ਦੇ ਨਾਲ ਉਹਦੀਆਂ ਅਸਥੀਆਂ ਦੇ ਨਾਲ ਰੱਖਤਾ।
ਹੁਣ ਦੋਸਤੋ, ਆਪਾਂ ਦੂਸਰੇ ਜਿਹੜੇ ਆਬਜੈਕਟ ਬਾਰੇ, ਏਲੀਅਨ ਆਬਜੈਕਟ ਬਾਰੇ ਜਾਂ ਆਊਟ ਆਫ ਪਲੇਸ ਆਰਟੀਫੈਕਟ ਬਾਰੇ ਗੱਲ ਕਰਨੀ ਆ, ਉਹ ਹੈਗਾ ਜੀ Piri Reis Map. Piri Reis ਦਾ ਨਕਸ਼ਾ ਜਿਹੜਾ ਹੈਗਾ ਉਹ ਇੱਕ ਬਹੁਤ ਹੀ ਸਨਸਨੀਖੇਜ਼ ਚੀਜ਼ ਹੈ। ਅੱਜ ਤੱਕ ਦਾ ਸਭ ਤੋਂ ਚਰਚਿਤ ਤੇ ਸਭ ਤੋਂ ਵਿਵਾਦਿਤ ਆਬਜੈਕਟ ਹੈ ਇਹ। ਤੇ ਇਹ ਇੱਕ ਨਕਸ਼ਾ ਹੈ, ਇਹੋ ਜਿਹਾ ਨਕਸ਼ਾ ਜਿਹਦੇ 'ਚ ਐਂਟਾਰਕਟਿਕਾ ਦਾ ਖੇਤਰ ਬਿਨਾਂ ਬਰਫ਼ ਤੋਂ ਦਿਖਾਇਆ ਗਿਆ। ਇਹ ਪੂਰੇ ਸੰਸਾਰ ਦਾ ਨਕਸ਼ਾ ਹੈ, ਪਰ ਇਹਦੇ ਵਿੱਚ ਐਂਟਾਰਕਟਿਕਾ ਦਾ ਜਿਹੜਾ ਖੇਤਰ ਹੈ ਉਹਨੂੰ ਬਗੈਰ ਬਰਫ਼ ਤੋਂ ਦਿਖਾਇਆ ਗਿਆ। ਇਹ ਨਕਸ਼ਾ ਪੰਦਰਾਂ ਸੌ ਤੇਰਾਂ ਈਸਵੀ ਦੇ ਵਿੱਚ ਪੀਰੀ ਰਈਸ ਨਾਮ ਦੇ ਕਾਰਟੋਗ੍ਰਾਫਰ ਨੇ, ਯਾਨੀ ਜਿਹੜਾ ਨਕਸ਼ਾਕਾਰ ਜਿਹਨੂੰ ਕਹਿ ਦਈਏ, ਨਕਸ਼ੇ ਬਣਾਉਣ ਵਾਲਾ ਬੰਦਾ, ਉਹ ਉਹ ਜਿਹੜਾ ਸੀਗਾ ਪੀਰੀ ਰਈਸ ਜਿਹੜਾ ਸੀਗਾ ਉਹ ਓਟੋਮਨ ਸਾਮਰਾਜ ਦਾ ਐਡਮਿਰਲ ਸੀਗਾ ਤੇ ਇੱਕ ਮਾਹਿਰ ਜਹਾਜ਼ਰਾਨ ਸੀਗਾ, ਤੇ ਉਹਨੇ ਬਣਾਇਆ ਸੀਗਾ ਇਸ ਨਕਸ਼ੇ ਨੂੰ, Piri Rees Map ਨੂੰ। ਫਿਰ ਇੱਕ ਚਾਰਲਸ ਹੈਪਗੁੱਡ ਨਾਮ ਦਾ ਯੂਰਪੀ ਖੋਜੀ ਵਿਦਵਾਨ ਸੀਗਾ ਜਿਹਨੇ ਇਹਦੇ ਉੱਪਰ ਗੰਭੀਰ ਅਧਿਐਨ ਕੀਤਾ ਤੇ ਉਹਦੇ ਅਧਿਐਨ ਤੋਂ ਬਾਅਦ ਹੀ ਇਹ ਨਕਸ਼ਾ ਬਹੁਤ ਜ਼ਿਆਦਾ ਪ੍ਰਸਿੱਧ ਹੋਇਆ। ਹੁਣ ਪੀਰੀ ਜਿਹੜਾ ਹੈ ਉਸ ਬੰਦੇ ਦਾ ਨਾਮ ਸੀਗਾ ਤੇ ਰਈਸ ਉਹਦਾ ਖਿਤਾਬ ਸੀਗਾ, ਵੀ ਉਹਨੂੰ ਇੱਕ ਰਈਸ ਦਾ ਖਿਤਾਬ ਦਿੱਤਾ, ਜਿਵੇਂ ਸਾਊਦੀ ਅਰਬ ਦੇ ਵਿੱਚ ਅਮੀਰ ਦਾ ਖਿਤਾਬ ਦਿੱਤਾ ਜਾਂਦਾ। ਫਿਰ ਅਮੀਰ ਨੂੰ ਆਪਾਂ ਇੱਕ ਰਿਚ ਦੇ ਲਈ ਇੱਕ ਸ਼ਬਦ ਦੇ ਤੌਰ ਤੇ ਵਰਤਣ ਲੱਗ ਗਏ, ਜਿਵੇਂ ਆਪਾਂ ਵੀ ਰਈਸ ਸ਼ਬਦ ਵੀ ਵਰਤਦੇ ਹਾਂ ਕਿਤੇ ਕਿਤੇ। ਇਹ ਉਹੀ ਰਈਸ ਹੈ, ਰਹੀਸ ਸ਼ਬਦ ਹੈ ਐਕਚੁਅਲ ਚ ਤਾਂ, ਰਾਰਾ ਹਾਏ ਨੂੰ ਬਿਹਾਰੀ ਸੱਸਾ ਰਹੀਸ, ਪੀਰੀ ਰਈਸ। ਤੇ ਇਹ ਜਿਹੜਾ ਪੀਰੀ ਦੇ ਸਮੇਂ ਦਾ ਸੰਸਾਰ ਦਾ ਨਕਸ਼ਾ ਹੈ। ਇਸ 'ਚ ਐਂਟਾਰਕਟਿਕਾ ਦੇ ਵਿੱਚ ਬਰਫ਼ ਨਾ ਹੋਣ ਦਾ ਕਾਰਨ ਜਿਹੜਾ ਆਲੋਚਕ ਕਹਿੰਦੇ ਨੇ ਕਿ ਇਹ ਜਿਹੜਾ ਪੀਰੀ ਨੇ ਪੁਰਾਣੇ ਜਿਹੜੇ ਪੁਰਤਗਾਲੀ, ਸਪੇਨੀ ਤੇ ਯੂਰਪੀ ਜਿਹੜੇ ਨਕਸ਼ਾਕਾਰ ਸੀਗੇ ਉਹਨਾਂ ਦੇ ਨਕਸ਼ਿਆਂ ਦੇ ਆਧਾਰ ਤੇ ਬਣਾਇਆ। ਕੋਈ ਕੋਈ ਬੰਦੇ ਕਹਿੰਦੇ ਨੇ ਵੀ ਇਹ ਪੀਰੀ ਨੇ ਅਲੈਗਜ਼ੈਂਡਰ ਦੇ ਸਮੇਂ 'ਚ, ਯਾਨੀ ਸਿਕੰਦਰ ਮਹਾਨ ਦੇ ਸਮੇਂ ਦੇ ਵਿੱਚ ਜਿਹੜੇ ਉਹਦੇ ਨਾਲ ਹੁੰਦੇ ਸੀ ਕਾਰਟੋਗ੍ਰਾਫਰਸ, ਨਕਸ਼ਾ ਨਿਰਮਾਣ ਕਰਨ ਵਾਲੇ ਨਕਸ਼ਾਕਾਰ, ਉਹਨਾਂ ਦੇ ਪੁਰਾਣੇ ਨਕਸ਼ਿਆਂ ਨੂੰ ਦੇਖ ਕੇ ਉਹਨਾਂ ਦੇ ਬੇਸ ਤੇ ਬਣਾਇਆ। ਪਰ ਇਹਦੇ ਹੱਕ 'ਚ ਬੋਲਣ ਵਾਲੇ ਖੋਜੀ ਕਹਿੰਦੇ ਨੇ ਕਿ ਤੁਹਾਡੀ ਸਾਇੰਸ ਮੁਤਾਬਿਕ ਤਾਂ ਜਿਹੜਾ ਐਂਟਾਰਕਟਿਕਾ ਹੈ ਉੱਥੇ ਲੱਖਾਂ ਸਾਲਾਂ ਤੋਂ ਬਰਫ਼ ਪੈ ਰਹੀ ਹੈ। ਫਿਰ ਹਜ਼ਾਰਾਂ ਸਾਲ ਪਹਿਲਾਂ ਇੱਕ ਪ੍ਰਾਚੀਨ ਵਿਦਵਾਨਾਂ ਨੇ ਵੀ ਜਾਂ ਇਸ ਪੀਰੀ ਰੀਸ ਨਾਮ ਦੇ ਵਿਦਵਾਨ ਨੇ ਸੋਲ੍ਹਵੀਂ ਸਦੀ ਦੇ ਵਿੱਚ ਐਂਟਾਰਕਟਿਕਾ ਨੂੰ ਬਰਫ਼ ਤੋਂ ਬਿਨਾਂ ਕਿਵੇਂ ਵੇਖ ਲਿਆ? ਜਾਂ ਜਿਹੜੇ ਸਿਕੰਦਰ ਮਹਾਨ ਦੇ ਟਾਈਮ ਵੀ ਹੋਏ ਸੀਗੇ ਉਹਨਾਂ ਨੂੰ ਲਾ ਲਓ ਵੀ ਉਹ ਤਿੰਨ ਹਜ਼ਾਰ ਸਾਲ ਪਹਿਲਾਂ ਹੋਏ ਸੀਗੇ, ਤਾਂ ਤਿੰਨ ਹਜ਼ਾਰ ਸਾਲ ਪਹਿਲਾਂ ਦੇ ਵਿਦਵਾਨਾਂ ਨੇ ਵੀ ਇਹਨੂੰ ਬਗੈਰ ਬਰਫ਼ ਤੋਂ ਕਿਵੇਂ ਦੇਖ ਲਿਆ, ਜਦੋਂ ਤੁਹਾਡਾ ਤੁਹਾਡੀ ਸਾਇੰਸ ਦਾ ਦਾਅਵਾ ਤਾਂ ਇਹ ਹੈ ਕਿ ਵੀ ਐਂਟਾਰਕਟਿਕਾ ਦੇ ਵਿੱਚ ਲੱਖਾਂ ਨਹੀਂ ਬਲਕਿ ਕਰੋੜਾਂ ਸਾਲ ਤੋਂ ਕਹਿੰਦੇ ਨੇ ਸਾਇੰਸ ਵਿਗਿਆਨੀ ਤਾਂ ਕਿ ਕਰੋੜਾਂ ਸਾਲਾਂ ਤੋਂ ਉੱਥੇ ਬਰਫ਼ ਪੈ ਰਹੀ ਹੈ ਤੇ ਉਹ ਖੇਤਰ ਬਰਫ਼ ਨਾਲ ਢਕਿਆ ਹੋਇਆ ਐਂਟਾਰਕਟਿਕਾ ਦਾ। ਤਾਂ ਫਿਰ ਇਹ ਆਲੋਚਕਾਂ ਦਾ, ਯਾਨੀ ਉਹਨਾਂ ਦੇ ਆਲੋਚਕਾਂ ਦਾ, Piri Reis Map ਦੇ ਹੱਕ ਦੇ ਹੱਕ ਦੇ ਵਿੱਚ ਬੋਲਣ ਵਾਲੇ ਬੰਦਿਆਂ ਦਾ ਸਵਾਲ ਹੈ ਵੀ ਜਦੋਂ ਐਂਟਾਰਕਟਿਕਾ ਦੇ ਵਿੱਚ ਤੁਹਾਡੇ ਮੁਤਾਬਕ ਲੱਖਾਂ ਕਰੋੜਾਂ ਸਾਲਾਂ ਤੋਂ ਬਰਫ਼ ਪੈ ਰਹੀ ਹੈ, ਤਾਂ ਇਹ ਦੱਸੋ ਵੀ ਹਜ਼ਾਰਾਂ ਸਾਲ ਪਹਿਲਾਂ ਜਾਂ ਤਿੰਨ ਹਜ਼ਾਰ ਸਾਲ ਪਹਿਲਾਂ ਦੇ ਜਿਹੜੇ ਖੋਜੀ ਵਿਦਵਾਨ ਸੀ ਜਾਂ ਕਾਰਟੋਗ੍ਰਾਫਰ ਸੀ, ਨਕਸ਼ਾਕਾਰ, ਉਹਨਾਂ ਨੇ ਐਂਟਾਰਕਟਿਕਾ ਨੂੰ ਬਗੈਰ ਬਰਫ਼ ਤੋਂ ਕਿਵੇਂ ਬਣਾਤਾ ਨਕਸ਼ਾ ਉਹਦਾ? ਸਾਰੇ ਸੰਸਾਰ ਦਾ ਨਕਸ਼ਾ ਬਣਾਇਆ ਉਹਨਾਂ ਨੇ। ਬਾਕੀ ਦੇ ਜਿੰਨੇ ਰੀਜਨਸ ਨੇ, ਇਹੋ ਜਿਹੇ ਖੇਤਰ ਨੇ ਜਿੱਥੇ ਪਰਬਤ ਨੇ, ਬਰਫ਼ਬਾਰੀ ਹੁੰਦੀ ਹੈ, ਉੱਥੇ ਤਾਂ ਉਹਨਾਂ ਨੇ ਬਰਫ਼ ਹੀ ਦਿਖਾਈ ਹੈ। ਤਾਂ ਉਹਨਾਂ ਨੇ ਐਂਟਾਰਕਟਿਕਾ ਨੂੰ ਸਪੈਸ਼ਲ ਬਗੈਰ ਬਰਫ਼ ਤੋਂ ਕਿਉਂ ਦਿਖਾਇਆ? ਇਸ ਕਰਕੇ ਇਹ ਜਿਹੜਾ ਨਕਸ਼ਾ ਬਹੁਤ ਹੀ ਰਹੱਸਮਈ ਤੇ ਆਪਣੀ ਕਿਸਮ ਦਾ ਬਹੁਤ ਹੀ ਖਾਸ ਆਬਜੈਕਟ ਮੰਨਿਆ ਜਾਂਦਾ। ਤਾਂ ਜਿਹੜੇ ਐਂਟਾਰਕਟਿਕਾ ਨੂੰ ਬਿਨਾਂ ਬਰਫ਼ ਤੋਂ ਦਿਖਾਉਣ ਦਾ ਜਿਹੜਾ ਇਹਦਾ ਮੁੱਦਾ, ਉਹ ਬਾਰ-ਬਾਰ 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 ਬਹੁਤ ਸਾਰੇ ਵਿਦਵਾਨਾਂ ਦੁਆਰਾ ਉਠਾਇਆ ਗਿਆ ਤੇ ਬਹੁਤ ਸਾਰੇ ਵੈਸੇ ਵੀ ਜਿਹੜੇ ਨੇ ਲੋਕ ਨੇ ਉਹ ਮੰਨਦੇ ਨੇ, ਨਾਰਵੇ ਸਾਈਡ ਦੇ ਲੋਕ ਜਾਂ ਨੋਰਸ ਮੈਥੋਲੋਜੀ 'ਚ ਬਿਲੀਵ ਕਰਨ ਵਾਲੇ ਜਾਂ ਹੋਰ ਬੰਦੇ ਜਿਹੜੇ ਕਿ ਜਿਹੜੇ ਜਾਣਦੇ ਨੇ। ਐਡਮਿਰਲ ਰਿਚਰਡ ਈ ਬਰਡ ਸੀਗੇ, ਜਿਹੜੇ ਐਡਮਿਰਲ ਰਿਚਰਡ ਈ ਬਰਡ ਸੀਗੇ, ਤੁਸੀਂ ਸੁਣਿਆ ਹੋਣਾ, ਉਹਨਾਂ ਨੇ ਆਪਰੇਸ਼ਨ ਹਾਈ ਜੰਪ ਕੀਤਾ ਸੀ ਐਂਟਾਰਕਟਿਕਾ ਦੇ ਵਿੱਚ ਤੇ ਸਾਊਥ ਪੋਲ ਦੇ ਵਿੱਚ, ਉਹ ਨਾਰਥ ਪੋਲ ਵੀ ਗਏ ਸੀ। ਉਹ ਅਮਰੀਕਾ ਦੇ ਐਡਮਿਰਲ ਸੀਗੇ ਨੇਵੀ ਦੇ, ਤੇ ਉਹਨਾਂ ਨੇ ਆਪਰੇਸ਼ਨ ਹਾਈ ਜੰਪ ਕਰਨ ਦੇ ਲਈ ਉਹ ਬਹੁਤ ਸਾਰੇ ਸੈਨਿਕਾਂ ਨੂੰ ਲੈ ਕੇ, ਬੜੇ ਬੜੇ ਜਿਹੜੇ ਨੇ ਆਈਸ ਡਿਸਟਰੋਇਰ ਜਹਾਜ਼ ਲੈ ਕੇ ਉੱਥੇ ਗਏ ਸੀਗੇ। ਤਾਂ ਉਹਨਾਂ ਨੇ ਆ ਕੇ ਬਹੁਤ ਚੀਜ਼ਾਂ ਆਈਆਂ ਜਿਹੀਆਂ ਦੱਸੀਆਂ ਸੀ ਵੀ ਐਂਟਾਰਕਟਿਕਾ ਪਾਰ ਤਾਂ ਇੱਕ ਗਰਮ ਖੇਤਰ ਨੇ ਬਹੁਤ ਸਾਰੇ, ਉੱਥੇ ਤਾਂ ਬੜੀ ਵੱਡੀ ਦੁਨੀਆ ਹੈ, ਇੱਧਰ ਨਾਲੋਂ ਕਿਤੇ ਵਿਸ਼ਾਲ ਦੁਨੀਆ ਉੱਥੇ ਬਸੀ ਵੀ ਹੈ ਜਿਹਦਾ ਪੌਣ ਪਾਣੀ ਗਰਮ ਹੈ। ਉੱਥੇ ਐਂਟਾਰਕਟਿਕਾ ਦਾ ਖੇਤਰ ਕੋਈ ਬਰਫ਼ ਵਾਲਾ ਖੇਤਰ ਨਹੀਂ, ਬਰਫ਼ ਤਾਂ ਉਹ ਕਹਿੰਦੇ, ਉਹਨਾਂ ਨੇ ਕਿਹਾ ਥੋੜ੍ਹੇ ਏਰੀਏ ਦੇ ਵਿੱਚ ਆ, ਜਿਹੜੀ ਬਾਊਂਡਰੀ ਲਾਈਨ ਹੈ ਉਹਨਾਂ ਦੀ ਤੇ ਆਪਣੀ, ਉੱਥੇ ਬਰਫ਼ ਹੈ। ਉਸ ਤੋਂ ਗਾਂਹ ਬਹੁਤ ਪਾਰ ਅੱਗੇ ਜਾ ਕੇ ਉੱਥੇ ਤਾਂ ਜਿਹੜੀ ਹੈ ਗਰਮ ਜਲਵਾਯੂ ਵਾਲੇ ਖੇਤਰ ਨੇ ਤੇ ਬਹੁਤ ਉੱਥੇ ਫਲੋਰਾ ਐਂਡ ਫਾਊਨਾ ਬਹੁਤ ਡਿਵਲਪਡ ਹੈ। ਉੱਥੇ ਬਹੁਤ ਸਾਰੀ ਬਨਸਪਤੀ ਤੇ ਜਾਨਵਰ ਇਹੋ ਜਿਹੇ ਨੇ ਜਿਹੜੇ ਆਪਣੇ ਇੱਧਰ ਦੇ ਜਾਨਵਰਾਂ ਨਾਲ ਬਿਲਕੁਲ ਨਹੀਂ ਮਿਲਦੇ ਜੁਲਦੇ, ਤੇ ਜਿਹੜੇ ਪੇੜ ਪੌਦੇ ਉੱਧਰ ਨੇ ਉਹ ਇੱਧਰ ਦੇ ਆਪਣੇ ਪੇੜ ਪੌਦਿਆਂ ਨਾਲ ਬਿਲਕੁਲ ਨਹੀਂ ਮਿਲਦੇ। ਇਹ ਸਾਫ਼ ਚਿੱਲੀ ਦੇ ਵਿੱਚ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਐਡਮਿਰਲ ਰਿਚਰਡ ਈ ਬਰਡ ਨੇ ਕਿਹਾ ਸੀ। ਉਦੋਂ ਬਾਅਦ ਚਾਹੇ ਉਹਨਾਂ ਨੂੰ ਅਮਰੀਕਨ ਗੌਰਮੈਂਟ ਨੇ ਮੁਕਰਾ ਤਾ, ਪਰ ਚਿੱਲੀ ਦੇ ਉਸ ਟਾਈਮ ਦੇ ਅਖਬਾਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਉਹ ਰਿਪੋਰਟਾਂ ਮੌਜੂਦ ਨੇ, ਲਾਇਬ੍ਰੇਰੀਆਂ 'ਚ ਪਏ ਨੇ, ਤੇ ਐਡਮਿਰਲ ਰਿਚਰਡ ਈ ਬਰਡ ਦੀ ਡਾਇਰੀ ਜਿਹੜੀ ਉਹਦੇ ਬਾਅਦ 'ਚ ਉਹਦੇ ਡੈਥ ਤੋਂ ਬਾਅਦ ਉਹਦੇ ਬੇਟੇ ਨੇ ਰਿਲੀਜ਼ ਕੀਤੀ ਸੀਗੀ, ਉਹਦੇ ਵਿੱਚ ਵੀ ਉਹਨਾਂ ਨੇ ਸਪਸ਼ਟ ਲਿਖਿਆ ਕਿ ਉੱਧਰ ਮਿਲਣ ਵਾਲੀ ਸੱਭਿਅਤਾ ਬਾਰੇ ਵੀ ਦੱਸਿਆ ਤੇ ਉੱਥੇ ਮਿਲੇ ਜਿਹੜਾ ਕ੍ਰਿਸਟਲ ਸਿਟੀ ਹੈ ਉਹਦੇ ਬਾਰੇ ਵੀ ਬਹੁਤ ਡਿਟੇਲ ਦੇ ਵਿੱਚ ਉਹਨਾਂ ਨੇ ਉਸ ਡਾਇਰੀ ਦੇ ਵਿੱਚ ਲਿਖਿਆ। ਉਸ ਤੋਂ ਇਲਾਵਾ ਜਿਹੜਾ ਨਾਰਵੇ ਦਾ ਰਿਸਰਚਰ ਸੀਗਾ ਓਲਾਫ ਜੈਨਸਨ, ਜਿਹਦੇ ਬਾਰੇ ਇੱਕ ਕਿਤਾਬ ਹੈ ਵਿਲਸ ਦੀ, ਉਹਦਾ ਕਿਤਾਬ ਦਾ ਨਾਮ ਹੈਗਾ ਸਮੋਕੀ ਗੋਡ। ਉਹ ਵੀ ਗੱਲ ਕਰਦਾ ਵੀ ਉਹ ਉਹ ਵੀ ਨਾਰਵੇ ਦਾ ਇੱਕ ਜਹਾਜ਼ਰਾਨ ਸੀਗਾ ਜਿਹੜਾ ਕਿ ਸਾਊ ਸਾਊਥ ਪੋਲ ਵਾਲੇ ਖੇਤਰ 'ਚ ਚਲਾ ਗਿਆ ਸੀ ਐਂਟਾਰਕਟਿਕਾ ਵੱਲ। ਤਾਂ ਉਹਨੇ ਵੀ ਦੱਸਿਆ ਸੀ ਵੀ ਉਹਨੂੰ ਵੀ ਉੱਥੇ ਬਾਹਰ ਗੁਫਾ, ਮਤਲਬ ਅੰਡਰ ਗਰਾਊਂਡ ਸਿਵਲਾਈਜੇਸ਼ਨ ਮਿਲੀਆਂ ਸੀਗੀਆਂ, ਜਿਹੜੀਆਂ ਜ਼ਮੀਨ ਦੇ ਅੰਦਰ ਗੁਫਾਵਾਂ ਦੇ ਵਿੱਚ ਬੜੀ ਬਹੁਤ ਬੜੀਆਂ ਬੜੀਆਂ ਸੁਰੰਗਾਂ ਦੇ ਵਿੱਚ ਜਿਨ੍ਹਾਂ ਦਾ ਸੰਸਾਰ ਵਸਿਆ ਹੋਇਆ, ਜਿਨ੍ਹਾਂ ਦਾ ਧਰਤੀ ਦੇ ਅੰਦਰੋਂ ਸੂਰਜ ਵਾਂਗੂ ਇੱਕ ਐਨਰਜੀ ਦਾ ਸੋਰਸ ਵੀ ਹੈਗਾ। ਸੋ ਇਹ ਜਿਹੜੀਆਂ ਇਨਰ ਅਰਥ ਥਿਅਰੀਜ਼ ਜਿਹੜੀਆਂ ਨੇ, ਐਂਟਾਰਕਟਿਕਾ ਪਾਰ ਬਹੁਤ ਸਾਰੇ ਇਨਰ ਅਰਥ ਵਰਲਡਸ ਨੇ, ਤੇ ਇਹਦੇ ਉਹ ਕਹਿੰਦੇ ਆਲੋਚਕ ਜਿਹੜੇ ਨੇ Piri Reis Map ਦੇ ਹੱਕ 'ਚ ਬੋਲਣ ਵਾਲੇ ਆਲੋਚਕ, ਜਿਹੜੇ ਵਿਗਿਆਨ ਦੀ ਆਲੋਚਨਾ ਕਰਨ ਵਾਲੇ ਬੰਦੇ ਨੇ, ਉਹ ਕਹਿੰਦੇ ਸਾਨੂੰ ਫਿਰ ਇੱਕ ਗੱਲ ਦੱਸੋ ਵੀ ਜਿਹੜੇ ਐਡਮਿਰਲ ਰਿਚਰਡ ਈ ਬਰਡ ਸੀਗੇ ਜਾਂ ਜਿਹੜਾ ਓਲਾਫ ਜੈਨਸਨ ਸੀਗਾ, ਉਹਨਾਂ ਦੋਨਾਂ ਨੇ ਜਾਂ ਉਹੇ ਜਿਹੇ ਹੋਰ ਬੰਦਿਆਂ ਨੇ ਜਿਹੜੇ ਐਂਟਾਰਕਟਿਕਾ ਪਾਰ ਗਏ, ਉਹਨੇ ਪੀਰੀ ਰੀਸ ਦੇ ਮੈਪ ਨੂੰ ਹੀ ਕਿਉਂ ਆਪਣੀ ਮੁਹਿੰਮ ਦਾ ਆਧਾਰ ਬਣਾਇਆ, ਉਹਦੀ ਬੁਨਿਆਦ ਬਣਾਇਆ? ਉਹਨਾਂ ਨੇ ਕਿਸੇ ਹੋਰ ਕਾਰਟੋਗ੍ਰਾਫਰ ਦਾ ਨਕਸ਼ਾ ਕਿਉਂ ਨਹੀਂ ਵਰਤਿਆ ਜਿਹਦਾ ਜਿਹੜਾ ਕਿ ਐਂਟਾਰਕਟਿਕਾ ਦੇ ਉੱਪਰ ਬਰਫ਼ ਗਿਰੀ ਹੋਈ ਦਿਖਾਉਂਦਾ, ਤੇ ਜਿਹੜਾ ਨਹੀਂ ਦਿਖਾ ਰਿਹਾ ਉੱਥੇ ਉਹਨੂੰ ਬਰਫੀਲਾ ਖੇਤਰ ਐਂਟਾਰਕਟਿਕਾ ਨੂੰ, ਉਹਦਾ ਨਕਸ਼ਾ ਫੋਲੋ ਕਰਕੇ ਹੀ ਐਡਮਿਰਲ ਰਿਚਰਡ ਈ ਬਰਡ ਤੇ ਓਲਾਫ ਜੈਨਸਨ ਵਰਗੇ ਖੋਜੀ ਵਿਦਵਾਨ ਐਂਟਾਰਕਟਿਕਾ ਪਾਰ ਵਾਲੀਆਂ ਸੱਭਿਅਤਾਵਾਂ ਤੱਕ ਪਹੁੰਚ ਸਕੇ ਜਾਂ ਉੱਥੇ ਦੀਆਂ ਦੀ ਦੁਨੀਆ ਤੱਕ ਪਹੁੰਚ ਸਕੇ। ਵੀਰੋ, ਆਪਾਂ ਉਹੀ ਅਸਲੀ ਏਲੀਅਨ ਨੇ। ਜਿਹੜੇ ਇਹ ਏਲੀਅਨ ਕਹੇ ਜਾਂਦੇ ਨੇ, ਇਹ ਤਾਂ ਜ਼ਿਆਦਾਤਰ ਹਿਊਮਨੋਇਡਸ, ਕ੍ਰਿਪਟੋਇਡਸ ਆਪ ਬਣਾਏ ਹੋਏ ਨੇ ਸਾਡੀ ਸਾਇੰਸ ਨੇ ਜਾਂ ਨਾਜ਼ੀਆਂ ਨੇ ਵੀ, ਜਿਹੜੇ ਹਿਊਮਨਸ ਤੇ ਜੈਨੇਟਿਕ ਐਕਸਪੈਰੀਮੈਂਟ ਕੀਤੇ ਸੀ, ਉਹਦੇ ਥਰੂ ਹਿਊਮਨੋਇਡਸ, ਕ੍ਰਿਪਟੋਇਡਸ, ਬੜਾ ਕੁਝ ਇਹੋ ਜਿਹਾ ਬਣਾਇਆ ਸੀਗਾ। ਜਿਹੜੇ ਏਲੀਅਨਸ ਹੁੰਦੇ ਨੇ ਉਹ ਪਰਗ੍ਰਹਿ ਨਹੀਂ ਹੁੰਦੇ ਬਿਲਕੁਲ ਵੀ, ਉਹ ਕਿਸੇ ਹੋਰ ਤੋਂ ਗ੍ਰਹਿ ਤੋਂ ਆਏ ਹੋਏ ਨਹੀਂ ਹੁੰਦੇ, ਉਹ ਇਸੇ ਧਰਤੀ ਦੇ ਹੋਰ ਰੀਜਨ ਤੋਂ ਆਏ ਹੋਏ ਹੁੰਦੇ ਨੇ, ਹੋਰ ਤਰ੍ਹਾਂ ਦੇ ਖੇਤਰ ਤੋਂ, ਚਾਹੇ ਉਹ ਧਰਤੀ ਦੇ ਅੰਦਰ ਬਣਿਆ ਹੋਇਆ ਹੈ, ਚਾਹੇ ਉਹ ਕਿਸੇ ਪਹਾੜੀ ਦੇ ਉੱਪਰ ਬਣਿਆ ਹੋਇਆ, ਚਾਹੇ ਉਹ ਕਿਸੇ ਦੋ ਪਹਾੜੀਆਂ ਦੇ ਵਿਚਾਲੇ ਬਣਿਆ ਹੋਇਆ, ਚਾਹੇ ਉੱਥੇ ਦਾ ਪੌਣ ਪਾਣੀ ਕੁਝ ਹੋਰ ਤਰ੍ਹਾਂ ਦਾ ਹੈ, ਚਾਹੇ ਉੱਥੇ ਆਕਸੀਜਨ ਦਾ ਲੈਵਲ ਕੁਝ ਹੋਰ ਤਰ੍ਹਾਂ ਦਾ। ਇਸੇ ਕਰਕੇ ਹੀ ਉਹਨਾਂ ਦੇ ਨੱਕ, ਫੇਫੜੇ ਜਾਂ ਅੰਦਰੂਨੀ ਅੰਗ ਸਾਡੇ ਨਾਲੋਂ ਕੁਝ ਵੱਖਰੇ ਨੇ, ਇਹ ਦੱਸਿਆ ਜਾਂਦਾ, ਤੇ ਉਹਨਾਂ ਦੀਆਂ ਸ਼ਕਲੋ ਸੂਰਤਾਂ, ਵਾਲਾਂ ਦਾ ਰੰਗ ਸਾਡੇ ਨਾਲੋਂ ਤੇ ਉਹਨਾਂ ਦਾ ਸਕਿਨ ਦਾ ਕਲਰ ਬਹੁਤ ਜ਼ਿਆਦਾ ਸਾਡੇ ਨਾਲੋਂ ਡਿਫਰੈਂਟ ਹੈ। ਸੋ ਪੀਰੀ ਰੀਸ ਦੇ ਨਕਸ਼ੇ ਨੂੰ ਹਮੇਸ਼ਾ ਹੀ ਐਂਟਾਰਕਟਿਕਾ ਪਾਰ ਜਾਣ ਦੀ ਉਤਸੁਕਤਾ ਰੱਖਣ ਵਾਲੇ ਵਿਦਵਾਨਾਂ ਨੇ ਆਪਣੀਆਂ ਮੁਹਿੰਮਾਂ ਦਾ ਆਧਾਰ ਬਣਾਇਆ। ਇਸੇ ਤਰ੍ਹਾਂ ਹੀ ਔਰ ਜਿਹਨੇ ਜਿਹਨੇ ਆਧਾਰ ਬਣਾਇਆ, ਉਹ ਸਾਰੇ ਵਿਦਵਾਨ ਐਂਟਾਰਕਟਿਕਾ ਪਾਰ ਪਹੁੰਚੇ ਨੇ ਤੇ ਉਹਨਾਂ ਨੇ ਆ ਕੇ ਵਾਪਸ ਬਹੁਤ ਕੁਝ ਇਹੋ ਜਿਹਾ ਦੱਸਿਆ ਸੋ ਇਸ ਕਰਕੇ ਦੋਸਤੋ, ਆਪਣੇ ਇਸ ਪ੍ਰੋਗਰਾਮ ਬਾਰੇ ਤੁਹਾਡਾ ਕੀ ਵਿਚਾਰ ਹੈ ਤੇ Piri Reis Map ਬਾਰੇ ਤੇ ਸਾਬੂ ਡਿਸਕ ਬਾਰੇ ਤੁਹਾਡੀ ਕੀ ਨਿੱਜੀ ਰਾਏ ਹੈ, ਹੇਠਾਂ ਕਮੈਂਟ ਬਾਕਸ ਦੇ ਵਿੱਚ ਦੱਸਣਾ ਬਿਲਕੁਲ ਨਾ ਭੁੱਲਣਾ। ਸਾਰੇ ਵੀਰ ਆਪਣਾ ਫੀਡਬੈਕ ਜ਼ਰੂਰ ਦੇਣਾ ਦੋਸਤੋ, ਤੇ ਵੱਧ ਤੋਂ ਵੱਧ ਵੀਰ ਆਪਣਾ ਫੇਸਬੁੱਕ ਪੇਜ Adrishyam ਫੋਲੋ ਕਰੋ ਤੇ ਵੱਧ ਤੋਂ ਵੱਧ ਵੀਰ ਸਾਡਾ YouTube channel Adrishyam ਪੰਜਾਬੀ ਸਬਸਕ੍ਰਾਈਬ ਕਰੋ ਜੀ ਛੇਤੀ ਤੋਂ ਛੇਤੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਬਣੇ ਰਹਿਣ ਲਈ ਵੀਰੋ, thank you.